जय जगन्नाथ, जय जगन्नाथ, जय जगन्नाथ, जय जगन्नाथ, जय जगन्नाथ, जय जगन्नाथ। हमारी धर्मपत्नी भी मेरे साथ प्रभु की सेवा में पूरा सहयोग देती है, हर साल पूरा ऐसे ही सहयोग देती है। प्रभु की कृपा सब पे बनाई।
ਸ਼ਰਮਾ ਐਡਵੋਕੇਟ ਹੈ, ਮੈਂ ਡੀਟੀਬੀਏ ਦਾ ਮੈਂਬਰ ਵੀ ਹਾਂ ਤੇ ਐਗਜ਼ੈਕਟਿਵ ਵੀ ਹਾਂ ਤੇ ਚੇਅਰਮੈਨ ਸਪੋਰਟਸ ਕਮੇਟੀ ਹੈ ਡੀਟੀਬੀਏ। ਅੱਜ ਭਗਵਾਨ ਜਗਨਨਾਥ ਯਾਤਰਾ ਦੇ ਵਿੱਚ ਅਸੀਂ ਆਪਣੇ ਪਰਿਵਾਰ ਵੱਲੋਂ ਇੱਕ ਇਹ ਪੂਰਾ ਮੰਚ ਲਗਾਇਆ ਹੈ ਤੇ ਭਗਵਾਨ ਜਗਨਨਾਥ ਦਾ ਅਸੀਂ ਵੱਧ ਚੜ੍ਹ ਕੇ ਸਵਾਗਤ ਕਰਦੇ ਹਾਂ। ਇਸ ਵਿੱਚ ਇਸ ਮੰਚ ਲਗਾਉਣ ਦਾ ਸਾਡਾ ਮੋਟਿਵ ਇਹ ਹੁੰਦਾ ਕਿ ਵੀ ਪ੍ਰੇਮ ਭਾਈਚਾਰਾ ਬਣਿਆ ਰਵੇ ਤੇ ਸ਼ਰਧਾਲੂ ਜਿਹੜੇ ਦੂਰੋਂ ਦੂਰੋਂ ਨੰਗੇ ਪੈਰੀ ਚੱਲਦੇ ਆ, ਉਹਨਾਂ ਨੂੰ ਖਾਣ ਪੀਣ ਦੀ ਵਿਵਸਥਾ ਤੇ ਪਾਣੀ, ਗਰਮੀ ਬਹੁਤ ਹੈ, ਉਸ ਤੋਂ ਇਲਾਵਾ ਜੋ ਵੀ ਸਨੈਕਸ ਹੋ ਸਕਦਾ, ਅਸੀਂ ਟਿੱਕਾ ਵੀ ਸਪੈਸ਼ਲ ਲਗਾਉਂਦੇ ਵੀ ਧਰਮ ਦਾ ਪ੍ਰਤੀਕ ਜਿਹੜਾ ਹੈਗਾ ਵਾ ਵੀ ਉਹ ਵੀ ਸਾਰਿਆਂ ਦੇ ਲਗਾਇਆ ਜਾਵੇ। ਇਸ ਕਰਕੇ ਮੈਂ, ਮੇਰੇ ਭਰਾ ਸਾਰੇ ਅਸੀਂ ਔਰ ਟੀਬੀਏ ਵੱਲੋਂ ਤੇ ਰਾਧੇ ਜੈ ਜਗਨਨਾਥ।
ਕਿਹੜਾ ਕਿਹੜਾ ਲੰਗਰ ਲਗਾਇਆ ਗਿਆ ਤੁਹਾਡੇ?
ਅਸੀਂ ਛੋਲੇ ਕੁਲਚੇ ਦਾ ਲਗਾਇਆ ਜੀ, ਸਨੈਕਸ ਅਸੀਂ ਹਰ ਤਰ੍ਹਾਂ ਦੇ ਲਗਾਏ ਨੇ ਸੁੱਕੇ, ਕਿਉਂ ਗਰਮੀ ਹੈ, ਪਾਣੀ ਦਾ ਵੀ ਇੰਤਜ਼ਾਮ ਕੀਤਾ, ਕੋਲਡ ਡਰਿੰਕ ਦਾ ਵੀ, ਫਰੂਟੀਜ਼ ਵਗੈਰਾ ਦਾ ਵੀ ਇੰਤਜ਼ਾਮ, ਜੋ ਵੀ ਗਰਮੀ ਵਿੱਚ ਸਭ ਨੂੰ ਸਹੀ ਰਵੇ ਉਹਦਾ ਧਿਆਨ ਵੀ ਰੱਖਿਆ ਗਿਆ। ਤੇ ਲੰਗਰ ਜਿਹੜਾ ਹੈਗਾ ਵਾ, ਜਦ ਤੱਕ ਯਾਤਰਾ ਚੱਲਦੀ ਰਹੇਗੀ ਤਦ ਤੱਕ ਇੱਥੇ ਲੰਗਰ ਚੱਲਦਾ ਰਹੇ।
ਭਾਈਚਾਰੇ ਨੂੰ ਮੈਸੇਜ ਕੀ ਹੈ ਤੁਹਾਡਾ?
ਸਾਡਾ ਮੈਸੇਜ ਹੈ ਕਿ ਵੀ ਭਾਈਚਾਰਾ ਹੈਗਾ, ਭਾਈਚਾਰਾ ਬਣਿਆ ਰਵੇ ਤੇ ਪੰਜਾਬ ਨੂੰ ਇਹਦੀ ਬਹੁਤ ਲੋੜ ਹੈ ਤੇ ਅਸੀਂ ਸਾਰੇ ਰਲ ਮਿਲ ਕੇ ਇੱਥੇ ਇੱਦਾਂ ਹੀ ਧਰਮ ਦਾ ਪ੍ਰੋਤਸਾਹਨ ਕਰਦੇ ਰਹੀਏ ਤੇ ਮਿਲ ਜੁਲ ਕੇ ਰਹੀਏ। ਜੈ ਜਗਨਨਾਥ।
ਤੇ ਮੈਂ ਡੀਬੀਏ ਦਾ ਐਗਜ਼ੈਕਟਿਵ ਮੈਂਬਰ ਹਾਂ ਇਸ ਟਾਈਮ। ਅਸੀਂ ਸ਼ਰਮਾ ਪਰਿਵਾਰ ਤੇ ਟੈਕਸ ਬਾਰ ਵੱਲੋਂ ਅਸੀਂ ਇੱਥੇ ਭਵਯ ਮੰਚ ਲਾਇਆ। ਅਸੀਂ ਸਾਰੇ ਜਗਨਨਾਥ ਭਗਵਾਨ ਜੀ ਦੇ ਜਿਹਨੇ ਸ਼ਰਧਾਲੂ ਇੱਥੇ ਆਏ, ਸਭ ਦਾ ਸਵਾਗਤ ਕਰਦੇ ਹਾਂ ਤੇ ਸਾਰੇ ਲੁਧਿਆਣੇ ਸ਼ਹਿਰ ਦੇ ਸਾਰੇ ਸ਼ਰਧਾਲੂ ਇਸ ਟਾਈਮ ਇੱਥੇ ਆ ਕੇ ਰੱਥ ਦਾ ਸਵਾਗਤ ਕਰਨ ਲਈ ਤਿਆਰ ਹੈ ਤੇ ਸਾਰੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੇ ਹਾਂ। ਜੈ ਸ਼੍ਰੀ ਰਾਮ। ਜੈ।
ਕਿੱਦਾਂ ਦਾ ਲੰਗਰ ਲਾਇਆ ਗਿਆ ਫਿਰ ਅੱਜ?
ਲੰਗਰ 'ਚ ਜੀ ਤਰ੍ਹਾਂ ਤਰ੍ਹਾਂ ਦੀ ਚੀਜ਼ਾਂ ਨੇ, ਜਿਵੇਂ ਠੰਡਾ ਪਾਣੀ ਹੈ ਗਰਮ ਮੌਸਮ ਦੇ ਹਿਸਾਬ ਨਾਲ, ਤੇ ਕੁਲਚੇ ਚਨੇ ਨੇ, ਹੋਰ ਹੋਰ ਚੀਜ਼ਾਂ ਸਨੈਕਸ 'ਚ ਵੀ ਨਾਲ ਨਾਲ।
ਅੱਗੇ ਤੋਂ ਵੀ ਲਾਏ ਜਾਊਗੇ ਏਦਾਂ ਕੋਈ?
ਹਰ ਸਾਲ ਜੀ ਲੱਗਦਾ ਹੈ, ਕਾਫੀ ਪਿੱਛੇ ਕੁਝ ਸਾਲਾਂ ਤੋਂ ਲੱਗਦਾ ਆ ਰਿਹਾ ਤੇ ਜਗਨਨਾਥ ਜੀ ਦੇ ਆਪਣੇ ਆਸ਼ੀਰਵਾਦ ਨਾਲ ਅੱਗੇ ਵੀ ਚੱਲਦਾ ਰਹੇਗਾ।
ਫੈਮਿਲੀ ਲੱਗ ਰਹੀ, ਪੂਰੀ ਫੈਮਿਲੀ ਲੱਗੀ ਹੈ।
ਹਾਂਜੀ ਹਾਂਜੀ, ਸਾਰਾ ਪਰਿਵਾਰ ਜੀ, ਸਾਡਾ ਸ਼ਰਮਾ ਪਰਿਵਾਰ ਵੀ ਹੈ, ਨਾਲ ਟੈਕਸ ਬਾਰ ਐਸੋਸੀਏਸ਼ਨ ਹੈ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਹੈ, ਸਾਰੇ ਵਕੀਲ ਭਰਾ ਤੇ ਸਾਰੇ ਅਸੀਂ ਇਕੱਠੇ ਹੋ ਕੇ ਇੱਥੇ ਲਾਇਆ ਜੀ ਭਵਯ ਮੰਚ।
ਕੀ ਨਾਮ ਹੈਗਾ, ਕੀ ਕਹੋਗੇ, ਕਿੰਨੇ ਸਾਲ ਤੋਂ ਤੁਸੀਂ ਇੱਥੇ ਸੇਵਾ ਲਈ?
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ?
ਅੱਜ ਸਾਡੇ ਪੂਰੇ ਘੰਡ ਪਰਿਵਾਰ ਵੱਲੋਂ ਤੇ ਮੇਰੇ ਯਾਰਾਂ ਦੋਸਤਾਂ ਦੇ ਨਾਲ ਮਿਲ ਕੇ ਅਸੀਂ ਪੂਰੇ ਆਪਣੇ ਪਰਿਵਾਰ ਵੱਲੋਂ ਭਗਵਾਨ ਜਗਨਨਾਥ ਜੀ ਦੇ ਸਵਾਗਤੀ ਮੰਚ ਲਗਾਇਆ, ਜਿਸ ਵਿੱਚ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਪ੍ਰਸ਼ਾਦ ਦੇ ਰੂਪ 'ਚ ਜਿੱਦਾਂ ਲੈਮਨ, ਸਮੋਸੇ ਵਗੈਰਾ, ਹੋਰ ਆਪਣੇ ਅਲੱਗ-ਅਲੱਗ ਤਰ੍ਹਾਂ ਦਾ ਫਰੂਟ ਵਗੈਰਾ ਵੰਡਿਆ, ਜਿਸ ਵਿੱਚ ਸਾਨੂੰ ਦੇਖੋ ਦੇਖਣ ਨੂੰ ਮਿਲਿਆ ਕਿ ਕਿੱਦਾਂ ਹਿੰਦੂਆਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਸ ਯਾਤਰਾ ਨੂੰ ਲੈ ਕੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਸੇਵਾ ਦੇ ਵਿੱਚ ਜੁੜੇ?
ਇਹ ਤਾਂ ਜਦੋਂ ਜੀ ਅਸੀਂ ਸਾਲ ਦਾ ਨਹੀਂ ਕਹਿੰਦੇ, ਜਦ ਪ੍ਰਭੂ ਦੀ ਕੋਈ ਆਉਂਦੀ ਹੈ ਯਾਤਰਾ ਆਉਂਦੀ ਹੈ, ਅਸੀਂ ਵੱਧ ਚੜ੍ਹ ਕੇ ਪ- ਪਰਿਵਾਰ ਵੱਲੋਂ ਹਿੱਸਾ ਲੈਂਦੇ ਹਾਂ ਜੀ। ਇੱਦਾਂ ਹੀ ਹਰ ਯਾਤਰਾ ਦੇ ਅਸੀਂ ਇੱਦਾਂ ਹਿੱਸਾ ਲੈਂਦੇ ਹਾਂ।
ਅੱਜ ਲੰਗਰ ਵੀ ਲਾਇਆ ਗਿਆ।
ਬਿਲਕੁਲ ਜੀ, ਦੇਖੋ ਅਲੱਗ-ਅਲੱਗ ਤਰ੍ਹਾਂ ਦਾ ਲੰਗਰ ਅਸੀਂ ਵ- ਵਰਤਾ ਰਹੇ ਹਾਂ, ਕਦੀ ਕੁਛ ਨਾ ਕਦੀ ਕੁਛ, ਕਦੀ ਸਮੋਸੇ, ਕਦੀ ਜੂਸ ਵਗੈਰਾ, ਕਦੀ ਬਿਸਕਿਟ, ਕਦੀ ਇੱਦਾਂ ਦਾ ਚੱਲ ਰਿਹਾ ਲੰਗਰ ਕੰਟੀਨਿਊਸਲੀ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੋਗੇ?
ਸ਼ਹਿਰ ਵਾਸੀਆਂ ਨੂੰ ਵਧਾਈ ਦੇ ਪਾਤਰ ਆ ਜਿਹੜੇ ਆ ਜਿਹੜੇ ਆ ਸੰਸਥਾ ਜਿਹੜੀ ਜਗਨ ਅ, ਜਗਨਨਾਥ ਜੀ ਦੀ ਯਾਤਰਾ ਕਰਦੀ, ਉਹ ਵੀ ਵਧਾਈ ਦੇ ਪਾਤਰ ਹੈ। ਤੇ ਸਾਡੇ ਵਰਗੇ ਜਿਹੜੇ ਸਾਨੂੰ ਉਤਸ਼ਾਹ ਮਿਲਦਾ ਇੱਦਾਂ ਦੀਆਂ ਚੀਜ਼ਾਂ ਸੇਵਾ ਕਰਨ ਦਾ, ਅਸੀਂ ਵੀ ਇਹਨੂੰ ਦੇਖ ਕਰਕੇ ਬਹੁਤ ਸਾਨੂੰ ਸਕੂਨ ਮਿਲਦਾ ਦਿਲ ਨੂੰ।
ਜਦੋਂ ਮਾਹੌਲ ਖਰਾਬ ਜਾ ਰਿਹਾ, ਕੀ ਕਹਿਣਾ ਚਾਹੋਗੇ? ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਸਾਰਿਆਂ ਨੂੰ।
ਬਿਲਕੁਲ ਜੀ, ਅਸੀਂ ਤਾਂ ਆਹੀ ਅਪੀਲ ਕਰਦੇ ਹਾਂ ਕਿ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ। ਜੋ ਵੀ ਆ ਚਲੋ ਹੁੰਦਾ ਰਹਿੰਦਾ, ਇਹ ਤਾਂ ਚੱਲਦਾ ਹੀ ਰਹਿੰਦਾ, ਚਲੋ ਜਿੱਦਾਂ ਦਾ ਹੁਣ ਮਾਹੌਲ ਹੈਗਾ, ਪਰ ਅਸੀਂ ਤਾਂ ਕਹਿੰਦੇ ਭਾਈਚਾਰਾ ਕਾਇਮ ਰਹੇ ਆਪਣਾ ਸਾਰਿਆਂ ਦਾ।
ਅੱਜ ਤਾਂ ਮੇਰਾ ਇੰਨਾ ਮਨ ਪ੍ਰਸੰਨ है भगवान जगन्नाथ यात्रा की अट्ठाईसवीं शोभा यात्रा में हम खूब खूब से प्रभु के दर्शन की इंतजार कर रहे हैं। पल पल हमारी आंखें देख रही हैं कब प्रभु दर्शन देंगे। खूब हमारे पास काफ़ी परिवार प्रसाद लेने के लिए आए हुए हैं, बहुत रौनक लगी हुई है, बहुत मन प्रसन्न है। मेरे सभी साथी मेरे साथ पूरा सहयोग दे रहे हैं। हो तो हर साल हम ऐसे ही अपने प्रभु का भोग लगाते रहें।
ਲੱਗਦਾ ਨਹੀਂ, ਦੇਖੋ ਅੱਜ ਦੁਸ਼ਹਿਰੇ ਵਰਗੀ ਰੌਣਕ ਲੱਗੀ ਹੈ।
अब बहुत दशहरे से भी ज़्यादा रौनक लगी है, <laughs> ऐसे प्रभु कृपा बनी है, उसकी कृपा है, हमारे पास की नहीं है।
दिवाली जैसी रौनकें हैं।
हमारे पास ना हम कर रहे हैं, हमारी सेवा लगी, हम सेवा करते जा रहे हैं।
आगे से भी ऐसा साहब आओ प्लीज।
ਚੌਧਰੀ ਸਾਹਿਬ ਆਇਓ, ਚੌਧਰੀ ਸਾਹਿਬ।
आगे से यात्रा निकलेगी तो फिर सेवा होगी, आगे से भी ऐसी सेवा होगी।
आगे से नहीं, जब तक जिंदगी है तब तक ये सेवा चलती रहेगी। मैं प्रभु से, परमात्मा से अरदास करता हूँ, इनको तंदुरुस्ती दे, मेरे दोस्तों को ऐसे ही साथ देता रहें, हम ऐसे प्रभु की सेवा करते रहें और अपने परिवार की और इनकी शुभकामनाएं मांगता रहें।
ਅਠਾਈਵੀਂ ਰੱਥ ਯਾਤਰਾ ਭਗਵਾਨ ਜਗਨਨਾਥ ਦੀ ਨਿਕਲ ਰਹੀ ਹੈ। ਇਹਦੇ ਵਿੱਚ ਦੇਖਣ ਨੂੰ ਆ ਰਿਹਾ ਹੈ ਕਿ ਲੋਕਾਂ ਦਾ ਉਤਸ਼ਾਹ ਹਰ ਸਾਲ ਦੀ ਤਰ੍ਹਾਂ ਵੱਧਦਾ ਜਾ ਰਿਹਾ ਹੈ। ਸਾਡੇ ਸਟਾਲ ਤੇ ਸਾਡੇ ਵੱਡੇ ਵੀਰ ਰਜਿੰਦਰ ਛਾਬੜਾ ਜੀ, ਪੱਪੀ ਡੰਗ ਜੀ, ਡਿੰਪਲ ਜੀ, ਵਡੇਰਾ ਸਾਹਿਬ, ਸੁਰਿੰਦਰ ਪ੍ਰੂਥੀ ਜੀ, ਪੱਪੀ ਡੰਗ ਜੀ, ਹੋਰ ਵੀ ਸਾਡੇ ਸਾਰੀ ਟੀਮ, ਅਬ- ਅਬਰੋਲ ਸਾਹਿਬ, ਆਪਣੇ ਭਾਬੀ ਜੀ, ਹੋਰ ਪਰ ਚੌਧਰੀ ਸਾਹਿਬ, ਚੌਧਰੀ ਟਰੈਕਟਰ ਤੋਂ, ਹੋਰ ਸਾਡੇ ਕਈ ਮੈਂਬਰ ਇੱਥੇ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ ਹੈ। ਅੱਜ ਰਥ ਯਾਤਰਾ 'ਚ ਇੰਨਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੋਕਾਂ ਦੀ ਬੜੀ ਭਾਵਨਾ ਦੇ ਨਾਲ ਯਾਤਰਾ ਨਿਕਲ ਰਹੀ ਹੈ। ਜੈ ਭਗਵਾਨ।
ਕਿੰਨੇ ਸਾਲ ਹੋ ਗਏ ਪ੍ਰਧਾਨ ਜੀ ਤੁਹਾਨੂੰ?
ਅਠਾਈ ਅਠਾਈ ਸਾਲ ਹੋ ਗਏ ਜੀ, ਅਠਾਈ ਸਾਲ ਹੋ ਗਏ।
ਅਠਾਈ ਸਾਲ
ਕਿੱਦਾਂ ਦੀ ਯਾਰ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ?
ਮੈਂ ਕਿਹਾ ਜੀ, ਸੰਨ ਛਿਆਨਵੇਂ ਚ ਯਾਤਰਾ ਨਿਕਲੀ ਸੀ ਔਰ ਅੱਜ ਚੌਵੀ ਚੌਵੀ ਸਾਲ ਹੋ ਗਿਆ, ਮਤਲਬ ਚੌਵੀ ਸਾਲ ਹੋ ਗਿਆ, ਅਠਾਈ ਸਾਲ ਹੋ ਗਏ। ਹਰ ਸਾਲ ਦੀ ਤਰ੍ਹਾਂ ਹਰ ਸਾਲ ਵੱਧਦੀ ਜਾ ਰਹੀ ਹੈ ਯਾਤਰਾ, ਲੋਕਾਂ ਦਾ ਉਤਸ਼ਾਹ ਵਧੀ ਜਾ ਰਿਹਾ ਔਰ ਭਗਵਾਨ ਜਗਨਨਾਥ ਜੀ ਦੀ ਕਿਰਪਾ ਬਣੀ ਰਹੇ, ਹਰ ਸਾਲ ਇੱਧਰ ਨਿਕਲਦੀ ਰਹੇ। ਜੈ ਜਗਨਨਾਥ।